ਕਿਸਾਨ ਵੀਰੋ, ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ ਅੱਜ ਦੀ ਵੀਡੀਓ ਪਿੰਡ ਘੰਡਾ ਬੰਨੇ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਠਿੰਡਾ। ਬਾਈ ਕੋਲ ਕਤੂਰੇ ਵਿਕਾਊ ਆ ਜੀ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪਚੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ ਜੀ। ਬਾਕੀ ਭਰਾ, ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ। ਬਾਈ ਦਾ ਨੰਬਰ ਲਿਖਾਂਗੇ ਟਾਈਟਲ ਵਿੱਚ, ਸਕਰੀਨ ਦੇ ਉੱਪਰਲੀ ਸਾਈਡ ਲਿਖਾਂਗੇ। ਬਾਅਦ ਲੈਂਦੇ ਆ ਬਾਈ ਤੋਂ ਜਾਣਕਾਰੀ, ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ। ਬਾਈ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ?
ਨਾਮ ਸੋਨਾ ਸਿੱਧੂ ਜੀ, ਪਿੰਡ ਘੰਡਾ ਬੰਨਾ, ਜ਼ਿਲ੍ਹਾ ਬਠਿੰਡਾ ਜੀ।
ਠੀਕ ਆ। ਕਿੰਨੇ ਕਤੂਰੇ ਵੀਰੇ ਆਪਣੇ ਕੋਲ ਵਿਕਾਊ ਅੱਜ?
ਇਹ ਆਪਣੇ ਕੋਲ ਦਸ ਬੱਚੇ ਆ ਜੀ ਜਰਮਨ ਦੇ।
ਠੀਕ ਆ।
ਇਹ ਲੌਂਗ ਕੋਡ ਆ ਜੀ, ਇਹ ਸਿੰਗਲ ਕੋਡ ਆ ਜੀ।
ਹਾਂਜੀ। ਠੀਕ ਆ।
ਹਾਂਜੀ,
ਜਿਹੜੇ ਲੌਂਗ ਕੋਡ ਹੈ, ਚੱਕ ਕੇ ਦਿਖਾ ਦਿਓ ਕਿੰਨੇ ਫੀਮੇਲ ਆ ਤੇ ਕਿੰਨੇ ਮੇਲ ਆ ਜੀ।
ਇਹ ਦਿਖਾਉਂਦੇ ਜੀ।
ਠੀਕ ਆ। ਹਾਂਜੀ ਵੀ ਲਓ ਜੀ।
ਇਹ 'ਚ ਜੀ ਤਿੰਨ ਫੀਮੇਲਾਂ, ਦੋ ਮੇਲ ਆ ਜੀ।
ਹਾਂਜੀ, ਠੀਕ ਆ।
ਆਹ ਦੇਖ ਲਓ, ਪ੍ਰੋਪਰ ਲੌਂਗ ਕੋਡ ਆ ਜੀ।
ਠੀਕ ਆ। ਇਹ ਕਿਹੜੇ ਦੇ ਬੱਚੇ ਆ?
ਇਹ ਸਟੱਡ ਦੇ ਬੱਚੇ ਜੀ, ਵਿਲੀਅਮ ਲਾਈਨ ਦਾ ਸਟੱਡ ਆਪਣੇ ਕੋਲੇ।
ਠੀਕ ਆ। ਹੋਰ ਵੀ ਦਿਖਾ ਦਿਓ ਚੱਕ ਵੀਰੇ।
ਹਾਂਜੀ,
ਹਾਂ, ਲਓ ਜੀ, ਇਹ ਵੀ ਚੈੱਕ ਕਰ ਸਕਦੇ ਭਰਾ, ਫੇਸ ਬਿਊਟੀ।
ਆਹ ਦੋ ਮੇਲ ਆ ਜੀ।
ਠੀਕ ਹੈ ਜੀ। ਡਿਲੀਵਰੀ ਬਾਈ ਕਿੱਥੇ ਤੱਕ ਪਹੁੰਚ ਆਪਣੀ?
ਡਿਲੀਵਰੀ ਆ ਆਲ ਇੰਡੀਆ ਹੋ ਜੂ ਜੀ।
ਆਲ ਇੰਡੀਆ ਹੈ।
ਹਾਂਜੀ, ਆਹ ਫੀਮੇਲ ਆ ਜੀ।
ਠੀਕ ਆ। ਤੇ ਉਹ ਪਹੁੰਚ ਦਾ ਖਰਚਾ ਅੱਡ ਲੱਗੂ?
ਹਾਂਜੀ, ਉਹਦਾ ਤੇਲ ਖਰਚਾ ਲੈ ਲੈਂਦੇ ਜੀ।
ਠੀਕ ਆ, ਉਹਦਾ ਤੇਲ ਖਰਚਾ ਲੈ ਲਾਂਗੇ।
ਹਾਂਜੀ, ਰੇਟ ਫੋਨ ਤੇ ਕਰ ਲਾਂਗੇ ਜੀ।
ਰੇਟ ਰੂਟ ਭਰਾ ਇਹਨਾਂ ਦਾ ਜਾਇਜ਼ ਆ? ਰੇਟ ਫੋਨ ਤੇ।
ਹਾਂਜੀ,
ਠੀਕ ਆ। ਹਾਂਜੀ ਬਈ, ਦੂਜੇ ਦੱਸੋ ਸਿੰਗਲ ਕੋਟ।
ਇਹ ਸਿੰਗਲ ਕੋਡ ਆ ਜੀ,
ਹਾਂਜੀ,
ਤੇ
ਇਹਦਾ ਰੇਟ ਰੂਟ ਭਰਾ?
ਇਹਦਾ ਰੇਟ ਵੀ ਫੋਨ ਤੇ ਕਰ ਲਾਂਗੇ ਜੀ।
ਠੀਕ ਆ। ਕਿੰਨੇ ਮੇਲ ਆ ਤੇ ਕਿੰਨੇ ਫੀਮੇਲ ਆ ਜੀ?
ਇਹ ਚ ਦੋ ਮੇਲ ਆ ਜੀ, ਤਿੰਨ ਫੀਮੇਲ ਆ ਜੀ।
ਹਾਂਜੀ, ਤਿੰਨ ਫੀਮੇਲ ਆ।
ਹਾਂਜੀ,
ਠੀਕ ਆ। ਲਓ ਭਰਾ, ਚੈੱਕ ਕਰ ਸਕਦੇ ਹੋ। ਦੂਜੇ ਵੀ ਦਿਖਾ ਦਿਓ ਵੀਰੇ। ਲਓ ਜੀ।
ਲਓ ਜੀ, ਕੁਆਲਿਟੀ ਦੀ ਆਪਣੀ ਗਾਰੰਟੀ ਉਹ ਸੌ ਪਰਸੈਂਟ ਜੀ।
ਠੀਕ ਆ ਜੀ। ਠੀਕ ਆ। ਲਓ ਜੀ, ਸਿੰਗਲ ਕੋਟ ਲੈਣਾ ਸਿੰਗਲ ਕੋਟ ਮਿਲ ਜੂ, ਡਬਲ ਕੋਟ ਲੈਣਾ ਡਬਲ ਕੋਟ ਲੈ ਲਓ।
ਹਾਂਜੀ।
ਠੀਕ ਹੈ ਜੀ। ਆਹ ਵੀ ਆਹ ਕੁੱਤਾ ਬੈਠਾ ਇਹਨਾਂ ਦਾ ਜਿਹਦੇ ਬੱਚੇ ਆ। ਠੀਕ ਹੈ ਜੀ। ਲਓ ਚੈੱਕ ਕਰ ਸਕਦੇ ਹੋ, ਬਹੁਤ ਸੋਹਣਾ। ਬਾਈ ਜੀ ਨਾਲ ਜਰੂਰ ਕੰਟੈਕਟ ਕਰੋ, ਬਾਈ ਦਾ ਨੰਬਰ ਸਕਰੀਨ ਦੀ ਉੱਪਰਲੀ ਸਾਈਡ ਲਾਵਾਂਗੇ ਭਰਾ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.